ਸਤਿ ਸ੍ਰੀ ਅਕਾਲ ਦੋਸਤੋ, ਮੈਂ ਨੀਰਜ ਤੁਹਾਡਾ ਆਪਣੇ ਚੈਨਲ punjabi story teller ਵਿੱਚ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹਾ ਮੈਨਪੁਰ ਦੀ ਹੈ। 17 ਫਰਵਰੀ 2025 ਦੀ ਸਵੇਰ ਨੂੰ ਪੁਲਿਸ ਕੰਟਰੋਲ ਰੂਮ ਨੂੰ ਇੱਕ ਫੋਨ ਜਾਂਦਾ ਹੈ ਕਿ ਜ਼ਿਲ੍ਹਾ ਮੈਨਪੁਰ ਦੇ ਥਾਣਾ ਬਿਛੂਆ ਦੇ ਇੱਕ ਖੇਤ ਵਿੱਚ ਬੰਬੀ ਦੇ ਲਾਗੇ ਬਣੀ ਨਾਲੀ ਵਿੱਚ ਇੱਕ ਲਾਸ਼ ਪਈ ਹੋਈ ਹੈ। ਉਸ ਦਾ ਪੂਰਾ ਸਰੀਰ ਪੂਰੀ ਤਰ੍ਹਾਂ ਜਲ ਚੁੱਕਿਆ ਸੀ, ਬਸ ਇੱਕ ਲੱਤ ਬਚੀ ਹੋਈ ਸੀ। ਪੁਲਿਸ ਮੌਕੇ ਉੱਤੇ ਪਹੁੰਚਦੀ ਹੈ ਅਤੇ ਉੱਥੇ ਜਾ ਕੇ ਜੋ ਵੀ ਬਚੀ ਖੁਚੀ ਹੱਡੀਆਂ, ਰਾਖ ਅਤੇ ਸਰੀਰ ਦੇ ਹਿੱਸੇ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਵਾਸਤੇ ਭੇਜ ਦਿੰਦੀ ਹੈ। ਜਦੋਂ ਪਰਿਵਾਰ ਵਾਲਿਆਂ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਰੋ-ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਮਰਨ ਵਾਲੇ ਮੁੰਡੇ ਦਾ ਨਾਮ ਸਾਜਿਦ ਸੀ ਅਤੇ ਉਸ ਦੀ ਉਮਰ ਲਗਭਗ 40 ਸਾਲ ਦੀ ਸੀ। ਉਹ ਦਿੱਲੀ ਵਿੱਚ ਮਜ਼ਦੂਰੀ ਕਰਦਾ ਸੀ ਅਤੇ 1.5 ਮਹੀਨੇ ਪਹਿਲਾਂ ਹੀ ਉਹ ਆਪਣੇ ਘਰ ਵਾਪਸ ਆਇਆ ਸੀ। ਪੋਸਟਮਾਰਟਮ ਰਾਹੀਂ ਜਦੋਂ ਉਸ ਦੇ ਕਤਲ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਵਾਲਿਆਂ ਦੇ ਵੀ ਰੋਂਗਟੇ ਖੜ੍ਹੇ ਹੋ ਜਾਂਦੇ ਹਨ। ਜਿਹੜਾ ਵੀ ਇਸ ਕਤਲ ਬਾਰੇ ਸੁਣਦਾ ਸੀ, ਉਹ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਸੀ ਕਿ ਕੋਈ ਇੰਨਾ ਨਿਰਦਈ ਕਿਵੇਂ ਹੋ ਸਕਦਾ ਹੈ। ਜਦੋਂ ਪਰਿਵਾਰ ਵਾਲਿਆਂ ਨਾਲ ਪੁੱਛਗਿੱਛ ਸ਼ੁਰੂ ਹੋਈ ਤਾਂ ਇੱਕ ਨਵੀਂ ਕਹਾਣੀ ਦਾ ਪਤਾ ਲੱਗਦਾ ਹੈ। 19 ਮਾਰਚ 2022 ਨੂੰ ਹੋਲੀ ਦਾ ਤਿਉਹਾਰ ਚੱਲ ਰਿਹਾ ਸੀ। ਇੱਥੇ ਹੀ ਇੱਕ ਥਾਣਾ ਵੋਗਾ ਹੈ ਅਤੇ ਵੋਗਾ ਥਾਣਾ ਦੇ ਦਰਮਿਆਨ ਇੱਕ ਪਿੰਡ ਪੈਂਦਾ ਹੈ ਪਰਤਾਪੁਰ। ਪਰਤਾਪੁਰ ਦੇ ਪ੍ਰਧਾਨ ਦਾ ਨਾਮ ਭੋਲਾ ਯਾਦਵ ਸੀ। ਭੋਲਾ ਯਾਦਵ ਦੇ ਬੱਚਿਆਂ ਨੇ ਜਿੱਦ ਕੀਤੀ ਕਿ ਹੋਲੀ ਵਾਲੇ ਦਿਨ ਉਹਨਾਂ ਦਾ ਮਨ ਬਿਰਿਆਨੀ ਖਾਣ ਦਾ ਹੈ। ਉਸ ਘਰ ਵਿੱਚ ਇੱਕ ਜਨਾਨੀ ਕੰਮ ਕਰਦੀ ਸੀ, ਇਸ ਲਈ ਬੱਚਿਆਂ ਦੀ ਮਾਂ ਨੇ ਕਿਹਾ ਕਿ ਉਸ ਜਨਾਨੀ ਨੂੰ ਬੁਲਾ ਕੇ ਲੈ ਆਓ ਅਤੇ ਉਹ ਬਿਰਿਆਨੀ ਬਣਾ ਕੇ ਚਲੀ ਜਾਵੇਗੀ। ਜਦੋਂ ਬੱਚੇ ਉਸ ਜਨਾਨੀ ਨੂੰ ਬੁਲਾਉਣ ਜਾਂਦੇ ਹਨ ਤਾਂ ਉਸ ਜਨਾਨੀ ਦੀ ਤਬੀਅਤ ਖਰਾਬ ਸੀ, ਇਸ ਲਈ ਉਸ ਦੀ ਕੁੜੀ ਕਹਿੰਦੀ ਹੈ ਕਿ ਮਾਂ ਤਾਂ ਘਰ ਨਹੀਂ ਹੈ, ਇਸ ਲਈ ਤੁਸੀਂ ਵਾਪਸ ਚਲੇ ਜਾਓ। ਇੱਥੇ ਉਹ ਬੱਚੇ ਉਸ ਕੁੜੀ ਨੂੰ ਬਾਰ-ਬਾਰ ਰਿਕੁਐਸਟ ਕਰਨ ਲੱਗਦੇ ਹਨ ਕਿ ਜੇਕਰ ਮਾਂ ਨਹੀਂ ਹੈ ਤਾਂ ਤੁਸੀਂ ਹੀ ਚੱਲ ਕੇ ਬਿਰਿਆਨੀ ਬਣਾ ਦੇਵੋ। ਮੁੰਡਿਆਂ ਦੇ ਬਾਰ-ਬਾਰ ਰਿਕੁਐਸਟ ਕਰਨ ਦੇ ਕਰਕੇ ਕੁੜੀ ਤਿਆਰ ਹੋ ਜਾਂਦੀ ਹੈ ਅਤੇ ਕਹਿੰਦੀ ਹੈ, ਤੁਸੀਂ ਚੱਲੋ, ਮੈਂ ਤੁਹਾਡੇ ਪਿੱਛੇ ਆਉਂਦੀ ਹਾਂ, ਅਤੇ ਕੁਝ ਬਿਰਿਆਨੀ ਦਾ ਸਮਾਨ ਲਿਖਵਾ ਦਿੰਦੀ ਹੈ। ਕੁਝ ਦੇਰ ਬਾਅਦ ਕੁੜੀ ਉਹਨਾਂ ਦੇ ਘਰ ਜਾ ਕੇ ਬਿਰਿਆਨੀ ਬਣਾਉਂਦੀ ਹੈ ਅਤੇ ਉਹਨਾਂ ਸਾਰੇ ਲੋਕਾਂ ਨੂੰ ਖਿਲਾਉਂਦੀ ਹੈ। ਇਸ ਦਰਮਿਆਨ ਘਰ ਦੇ ਲੋਕੀ ਕੋਲਡ ਡਰਿੰਕ ਪੀ ਰਹੇ ਸੀ ਅਤੇ ਉਹਨਾਂ ਵਿੱਚੋਂ ਕਿਸੇ ਨੇ ਉਸ ਕੁੜੀ ਨੂੰ ਵੀ ਕੋਲਡ ਡਰਿੰਕ ਪੀਣ ਲਈ ਦੇ ਦਿੱਤੀ, ਪਰ ਉਸ ਦੇ ਕੋਲਡ ਡਰਿੰਕ ਵਿੱਚ ਕੁਝ ਨਸ਼ੀਲਾ ਪਦਾਰਥ ਮਿਲਾਇਆ ਹੋਇਆ ਸੀ, ਜਿਸ ਨੂੰ ਪੀਣ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਹੈ। ਬੇਹੋਸ਼ੀ ਦੀ ਹਾਲਤ ਵਿੱਚ ਉਸ ਕੁੜੀ ਨਾਲ ਬਦਤਮੀਜ਼ੀ ਅਤੇ ਅਸ਼ਲੀਲਤਾ ਹੁੰਦੀ ਹੈ। ਉਹ ਕੁਝ ਕਰ ਨਹੀਂ ਪਾ ਰਹੀ ਸੀ ਕਿਉਂਕਿ ਉਹ ਇਸ ਹਾਲਤ ਵਿੱਚ ਨਹੀਂ ਸੀ। ਜਦੋਂ ਸ਼ਾਮ ਹੋਈ ਤਾਂ ਉਸ ਕੁੜੀ ਨੂੰ ਉਸ ਦੇ ਘਰ ਪਹੁੰਚਾ ਦਿੱਤਾ ਜਾਂਦਾ ਹੈ। ਘਰੇ ਉਸ ਦਾ ਭਰਾ ਉਸ ਦੀ ਹਾਲਤ ਵੇਖ ਕੇ ਕੁਝ ਪਰੇਸ਼ਾਨ ਹੋ ਰਿਹਾ ਸੀ ਕਿਉਂਕਿ ਉਸਨੇ ਕਦੇ ਵੀ ਉਸ ਦੀ ਇਹੋ ਜਿਹੀ ਹਾਲਤ ਨਹੀਂ ਵੇਖੀ ਸੀ। ਜਦੋਂ ਉਸ ਦੇ ਭਰਾ ਨੇ ਇਸ ਬਾਰੇ ਪੁੱਛਿਆ ਤਾਂ ਉਸ ਕੁੜੀ ਨੇ ਦੱਸਿਆ ਕਿ ਉਸਨੇ ਕੋਲਡ ਡਰਿੰਕ ਪੀਤੀ ਹੈ ਅਤੇ ਕੋਲਡ ਡਰਿੰਕ ਵਿੱਚ ਕੁਝ ਨਸ਼ੀਲੀ ਚੀਜ਼ ਮਿਲੀ ਸੀ, ਜਿਸ ਕਰਕੇ ਉਹ ਬੇਹੋਸ਼ ਹੋ ਗਈ ਅਤੇ ਉਸ ਨਾਲ ਬਦਤਮੀਜ਼ੀ ਵੀ ਹੋਈ ਸੀ। ਹੁਣ ਕੁੜੀ ਦਾ ਭਰਾ ਪ੍ਰਧਾਨ ਦੇ ਘਰ ਜਾ ਕੇ ਪੁੱਛਦਾ ਹੈ ਤਾਂ ਉਸ ਦੇ ਘਰ ਵਿੱਚ ਜਿਹੜੇ ਲੋਕ ਸੀ, ਉਹ ਸਾਰੇ ਮਿਲ ਕੇ ਉਸ ਮੁੰਡੇ ਨੂੰ ਕੁੱਟਦੇ ਹਨ ਅਤੇ ਕਹਿੰਦੇ ਹਨ, ਤੇਰੀ ਹਿੰਮਤ ਕਿਵੇਂ ਹੋਈ ਇਹ ਸਭ ਕਹਿਣ ਦੀ। ਕੁੱਟ ਖਾਣ ਤੋਂ ਬਾਅਦ ਮੁੰਡਾ ਘਰੇ ਵਾਪਸ ਆ ਜਾਂਦਾ ਹੈ। ਅਗਲੇ ਦਿਨ ਉਹ ਕੁੜੀ ਥਾਣੇ ਜਾਂਦੀ ਹੈ ਅਤੇ ਥਾਣੇ ਜਾ ਕੇ ਪ੍ਰਧਾਨ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉੱਥੇ ਉਸ ਦੀ ਕੋਈ ਸੁਣਵਾਈ ਨਹੀਂ ਹੁੰਦੀ। ਉਹ ਆਪਣੇ ਘਰ ਵਾਪਸ ਪਹੁੰਚਦੀ, ਇਸ ਤੋਂ ਪਹਿਲਾਂ ਹੀ ਕੁਝ ਲੋਕ ਉਸ ਨੂੰ ਰਸਤੇ ਵਿੱਚੋਂ ਹੀ ਚੱਕ ਲੈਂਦੇ ਹਨ ਅਤੇ ਇਸ ਤੋਂ ਬਾਅਦ ਉਹ ਅਚਾਨਕ ਲਾਪਤਾ ਹੋ ਜਾਂਦੀ ਹੈ। ਘਰ ਵਾਲੇ ਉਸ ਨੂੰ ਲੈ ਕੇ ਪਰੇਸ਼ਾਨ ਹੋ ਰਹੇ ਸੀ। ਉਹ ਥਾਣੇ ਵਿੱਚ ਰਿਪੋਰਟ ਲਿਖਵਾਉਣ ਜਾਂਦੇ ਹਨ, ਪਰ ਉੱਥੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਸੀ। ਇਸ ਲਈ ਉਹ ਐਸਐਸਪੀ ਦੇ ਦਫ਼ਤਰ ਅੱਗੇ ਜਾ ਕੇ ਹੰਗਾਮਾ ਸ਼ੁਰੂ ਕਰ ਦਿੰਦੇ ਹਨ, ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੰਦੇ ਹਨ। ਪਰ ਹੌਲੀ-ਹੌਲੀ ਕਰਕੇ ਸਮਾਂ ਗੁਜ਼ਰਦਾ ਗਿਆ। ਆਖਿਰ ਵਿੱਚ ਜਦੋਂ ਪੁਲਿਸ ਉੱਤੇ ਜ਼ਿਆਦਾ ਦਬਾਅ ਪੈਣ ਲੱਗਾ ਤਾਂ ਉਦੋਂ ਜਾ ਕੇ ਪੁਲਿਸ ਹਰਕਤ ਵਿੱਚ ਆਈ। ਇਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਉਸ ਕੁੜੀ ਨੂੰ ਅਗਵਾ ਕੀਤਾ ਸੀ, ਉਹਨਾਂ ਨੇ ਉਸ ਕੁੜੀ ਨੂੰ ਪਿੰਡ ਦੇ ਬਾਹਰ ਇੱਕ ਖਾਲੀ ਥਾਂ ਤੇ ਛੱਡ ਕੇ ਭੱਜ ਗਏ। ਉਸ ਕੁੜੀ ਦੀ ਅੱਖ ਬੰਨ੍ਹੀ ਹੋਈ ਸੀ ਅਤੇ ਮੂੰਹ ਨੂੰ ਵੀ ਬੰਨ੍ਹਿਆ ਹੋਇਆ ਸੀ ਤਾਂ ਕਿ ਉਹ ਨਾ ਬੋਲ ਸਕੇ ਅਤੇ ਨਾ ਵੇਖ ਸਕੇ। ਕੁੜੀ ਜਦੋਂ ਆਪਣੇ ਪਰਿਵਾਰ ਵਾਲਿਆਂ ਨੂੰ ਆਪਣੀ ਆਪ ਬੀਤੀ ਸੁਣਾਉਂਦੀ ਹੈ ਤਾਂ ਪਰਿਵਾਰ ਵਾਲੇ ਲਾਗੇ ਦੇ ਥਾਣੇ ਵਿੱਚ ਜਾ ਕੇ ਫਿਰ ਤੋਂ ਸ਼ਿਕਾਇਤ ਕਰਦੇ ਹਨ, ਪਰ ਉਹਨਾਂ ਦੀ ਇਸ ਵਾਰ ਵੀ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਇਹ ਪਰਿਵਾਰ ਕੋਰਟ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਮਜਬੂਰਨ ਕੇਸ ਦਰਜ ਕਰਨਾ ਪੈਂਦਾ ਹੈ ਅਤੇ ਕੇਸ ਦਰਜ ਕਰਨ ਤੋਂ ਬਾਅਦ ਪ੍ਰਧਾਨ, ਉਸ ਦੇ ਮੁੰਡੇ ਅਤੇ ਹੋਰ ਅਪਰਾਧੀਆਂ ਨੂੰ ਫੜਨ ਵਾਸਤੇ ਪੁਲਿਸ ਦੀ ਤਿੰਨ ਟੀਮ ਬਣਾਈ ਜਾਂਦੀ ਹੈ ਅਤੇ ਇਹਨਾਂ ਉੱਪਰ ਇਹਨਾਂ ਨੂੰ ਜਲਦ ਤੋਂ ਜਲਦ ਫੜਨ ਦਾ ਪ੍ਰੈਸ਼ਰ ਵੀ ਸੀ। ਹੁਣ ਪੁਲਿਸ ਵਾਲਿਆਂ ਨੂੰ ਜਿਹੜੀ ਲਾਸ਼ ਖੇਤਾਂ ਦੇ ਨਾਲੀ ਵਿੱਚ ਮਿਲੀ ਸੀ, ਉਸ ਦਾ ਡੀਐਨਏ ਸੈਂਪਲ ਲੈਂਦੇ ਹਨ ਤਾਂ ਕਿ ਇਹ ਪਤਾ ਲੱਗ ਸਕੇ ਕਿ ਉਹ ਸਾਜਿਦ ਹੀ ਹੈ, ਕੋਈ ਹੋਰ ਨਹੀਂ। ਅਤੇ ਸਾਜਿਦ ਦੇ ਕਾਲ ਡਿਟੇਲ ਨੂੰ ਵੀ ਖੰਗਾਲਦੀ ਹੈ ਅਤੇ ਉਸ ਦੀ ਘਰਵਾਲੀ ਆਮਨਾ ਦੀ ਵੀ ਕਾਲ ਡਿਟੇਲ ਨੂੰ ਖੰਗਾਲਿਆ ਜਾਂਦਾ ਹੈ। ਪੁਲਿਸ ਵਾਲਿਆਂ ਨੂੰ ਸਾਜਿਦ ਦੇ ਕਾਲ ਡਿਟੇਲ ਵਿੱਚੋਂ ਤਾਂ ਕੁਝ ਨਹੀਂ ਲੱਭਾ, ਪਰ ਉਸ ਦੀ ਘਰਵਾਲੀ ਦੇ ਕਾਲ ਡਿਟੇਲ ਨੂੰ ਜਦੋਂ ਪੁਲਿਸ ਵਾਲੇ ਵੇਖਦੇ ਹਨ ਤਾਂ ਪਤਾ ਲੱਗਦਾ ਹੈ ਕਿ ਪਿੰਡ ਦਾ ਹੀ ਇੱਕ ਮੁੰਡਾ ਸੁਮਿਤ ਯਾਦਵ ਹੈ, ਜਿਸ ਨਾਲ ਉਹ ਕਈ-ਕਈ ਘੰਟੇ ਗੱਲ ਕਰਦੀ ਸੀ। ਪੁਲਿਸ ਵਾਲਿਆਂ ਨੂੰ ਕੇਸ ਵਿੱਚ ਦਰਜ ਆਰੋਪੀ ਕਿਤੇ ਲੱਭ ਨਹੀਂ ਰਹੇ ਸੀ ਤਾਂ ਉਹ ਸੋਚਦੇ ਹਨ ਕਿ ਕਿਉਂ ਨਾ ਸੁਮਿਤ ਯਾਦਵ ਤੋਂ ਹੀ ਪੁੱਛਗਿੱਛ ਕੀਤੀ ਜਾਵੇ। ਪਹਿਲਾਂ ਤਾਂ ਉਹ ਪੁਲਿਸ ਵਾਲਿਆਂ ਨੂੰ ਬਹਿਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਉਦੋਂ ਪੁਲਿਸ ਵਾਲਿਆਂ ਨੇ ਉਹਨਾਂ ਦੀ ਕਾਲ ਰਿਕਾਰਡਿੰਗ ਉਸ ਨੂੰ ਸੁਣਾਈ, ਜਿਸ ਵਿੱਚ ਆਮਨਾ ਕਹਿੰਦੀ ਹੈ ਕਿ ਉਸ ਨੇ ਖਾਣੇ ਵਿੱਚ ਅਤੇ ਚਾਹ ਵਿੱਚ ਨਸ਼ੀਲੀ ਚੀਜ਼ ਮਿਲਾ ਦਿੱਤੀ ਹੈ ਅਤੇ ਉਹ ਖਾ ਕੇ ਖੇਤਾਂ ਵੱਲ ਗਿਆ ਹੈ। ਇਸ ਰਿਕਾਰਡਿੰਗ ਨੂੰ ਵੀ ਸੁਣਨ ਤੋਂ ਬਾਅਦ ਸੁਮਿਤ ਯਾਦਵ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਦੱਸ ਰਿਹਾ ਸੀ। ਤਾਂ ਫਿਰ ਪੁਲਿਸ ਵਾਲਿਆਂ ਨੇ ਆਪਣੀ ਸਖਤੀ ਵਿਖਾਉਣੀ ਸ਼ੁਰੂ ਕੀਤੀ ਤਾਂ ਉਹ ਤੋਤੇ ਵਾਂਗ ਸਾਰੀ ਕਹਾਣੀ ਦੱਸਣ ਲੱਗ ਪਿਆ। ਉਹ ਦੱਸਦਾ ਹੈ ਕਿ ਉਸ ਦਾ ਅਤੇ ਆਮਨਾ ਦੀ ਦੋਸਤੀ ਕਾਫੀ ਦਿਨਾਂ ਤੋਂ ਹੈ ਅਤੇ ਉਹਨਾਂ ਦਾ ਆਪਸ ਵਿੱਚ ਸਰੀਰਕ ਸੰਬੰਧ ਵੀ ਹੈ। ਆਮਨਾ ਦਾ ਘਰ ਵਾਲਾ ਦਿੱਲੀ ਮਜ਼ਦੂਰੀ ਕਰਦਾ ਸੀ ਅਤੇ ਆਮਨਾ ਆਪਣੇ ਸਸੁਰਾਲ ਵਾਲਿਆਂ ਤੋਂ ਵੱਖ ਰਹਿੰਦੀ ਸੀ। ਇਸ ਚੀਜ਼ ਦਾ ਫਾਇਦਾ ਚੱਕਦੇ ਹੋਏ ਸੁਮਿਤ ਆਮਨਾ ਦੇ ਘਰ ਜਦੋਂ ਮਰਜ਼ੀ ਚਲੇ ਜਾਂਦਾ ਸੀ ਅਤੇ ਉਸ ਨਾਲ ਸੰਬੰਧ ਬਣਾਉਂਦਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਲਗਭਗ ਹੱਤਿਆ ਦੇ 1.5 ਮਹੀਨੇ ਪਹਿਲਾਂ ਉਸ ਦਾ ਘਰਵਾਲਾ ਸਾਜਿਦ ਵਾਪਸ ਪਿੰਡ ਆਪਣੇ ਘਰ ਆ ਗਿਆ ਸੀ। ਇਸ ਕਰਕੇ ਸੁਮਿਤ ਅਤੇ ਆਮਨਾ ਦਾ ਮਿਲਣਾ ਜੁਲਣਾ ਬੰਦ ਹੋ ਗਿਆ ਸੀ। ਇਸ ਦਰਮਿਆਨ ਸੁਮਿਤ ਅਤੇ ਆਮਨਾ ਨੇ ਪਲਾਨ ਬਣਾਇਆ ਕਿ ਕਿਉਂ ਨਾ ਸਾਜਿਦ ਨੂੰ ਰਸਤੇ ਤੋਂ ਹਟਾ ਦਿੱਤਾ ਜਾਵੇ ਅਤੇ ਅਸੀਂ ਦੋਨੇ ਵਿਆਹ ਕਰ ਲਈਏ। ਇਸ ਤੋਂ ਬਾਅਦ ਆਮਨਾ 16 ਫਰਵਰੀ 2025 ਦੀ ਰਾਤ ਨੂੰ ਸਾਜਿਦ ਦੇ ਖਾਣੇ ਅਤੇ ਚਾਹ ਵਿੱਚ ਨਸ਼ੀਲੀ ਚੀਜ਼ ਮਿਲਾ ਦਿੰਦੀ ਹੈ। ਸਾਜਿਦ ਖਾਣਾ ਖਾਣ ਤੋਂ ਬਾਅਦ ਕਹਿੰਦਾ ਹੈ ਕਿ ਉਹ ਖੇਤਾਂ ਵਿੱਚ ਘੁੰਮ ਕੇ ਹੁਣੇ ਘਰ ਆ ਜਾਵੇਗਾ। ਜਿੱਥੇ ਉਹ ਰਹਿੰਦਾ ਸੀ, ਉਸ ਦੀ ਕੁਝ ਦੂਰੀ ਤੇ ਹੀ ਉਸ ਦਾ ਆਪਣਾ ਖੇਤ ਸੀ। ਉਹ ਜਦੋਂ ਬੰਬੀ ਤੱਕ ਪਹੁੰਚਦਾ ਹੈ ਤਾਂ ਉਸ ਨੂੰ ਖਾਣੇ ਵਿੱਚ ਪਏ ਹੋਏ ਨਸ਼ੀਲੀ ਚੀਜ਼ ਕਰਕੇ ਕੁਝ ਨਸ਼ਾ ਹੋਣ ਲੱਗਦਾ ਹੈ ਅਤੇ ਉਹ ਉੱਥੇ ਹੀ ਖੇਤਾਂ ਵਿੱਚ ਡਿੱਗ ਜਾਂਦਾ ਹੈ। ਉਸ ਨੂੰ ਇੰਨਾ ਨਸ਼ਾ ਹੋ ਗਿਆ ਸੀ ਕਿ ਉਹ ਆਪ ਉੱਠ ਵੀ ਨਹੀਂ ਪਾ ਰਿਹਾ ਸੀ। ਸੁਮਿਤ ਨੂੰ ਪਤਾ ਸੀ ਕਿ ਸਾਜਿਦ ਖੇਤਾਂ ਵੱਲ ਗਿਆ ਹੈ। ਇਸ ਕਰਕੇ ਉਹ ਮੌਕੇ ਤੇ ਪਹੁੰਚ ਕੇ ਇੱਕ ਲੋਹੇ ਦੀ ਰਾਡ ਨਾਲ ਉਸ ਦੇ ਸਿਰ ਉੱਪਰ ਜ਼ੋਰ ਦੀ ਮਾਰਦਾ ਹੈ, ਜਿਸ ਕਰਕੇ ਸਾਜਿਦ ਦੀ ਸ਼ਾਇਦ ਮੌਤ ਹੋ ਜਾਂਦੀ ਹੈ। ਹੁਣ ਸੁਮਿਤ ਸਾਜਿਦ ਨੂੰ ਚੱਕ ਕੇ ਖੇਤਾਂ ਵਿੱਚ ਬਣੀ ਨਾਲੀ ਵਿੱਚ ਸੁੱਟ ਦਿੰਦਾ ਹੈ। ਇਸ ਤੋਂ ਬਾਅਦ ਉਹ ਕੁਝ ਘਾਹ ਵਗੈਰਾ ਇਕੱਠਾ ਕਰਕੇ ਉਸ ਦੇ ਸਰੀਰ ਉੱਪਰ ਸੁੱਟਦਾ ਹੈ ਅਤੇ ਉਸ ਉੱਪਰ ਪੈਟਰੋਲ ਪਾ ਕੇ ਅੱਗ ਲਗਾ ਦਿੰਦਾ ਹੈ ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਪੈਟਰੋਲ ਸੁੱਟਦਾ ਰਹਿੰਦਾ ਹੈ, ਜਦੋਂ ਤੱਕ ਕਿ ਉਸ ਦਾ ਪੂਰਾ ਸਰੀਰ ਸੜ ਨਹੀਂ ਸੀ ਗਿਆ। ਬਸ ਉਸ ਦਾ ਇੱਕ ਪੈਰ ਰਹਿ ਗਿਆ ਸੀ, ਜਿਸ ਕਰਕੇ ਇਹ ਪਤਾ ਲੱਗ ਗਿਆ ਸੀ ਕਿ ਇੱਥੇ ਲਾਸ਼ ਸੜੀ ਹੈ, ਜਿਹੜਾ ਕਿ ਕਿਸੇ ਇਨਸਾਨ ਦੀ ਹੈ। ਜਿਸ ਕਰਕੇ ਪੁਲਿਸ ਵਾਲਿਆਂ ਨੇ DNA ਰਾਹੀਂ ਉਸ ਲਾਸ਼ ਦੀ ਸ਼ਨਾਖਤ ਕਰ ਲਈ। FIR ਵਿੱਚ ਜਿਹੜੀ ਆਮਨਾ ਨੇ 4 ਮਹੀਨੇ 10 ਦਿਨ ਵਾਲੀ ਕਹਾਣੀ ਸੁਣਾਈ ਸੀ, ਉਹ ਵੀ ਝੂਠੀ ਨਿਕਲੀ ਅਤੇ ਉਸ ਨੂੰ ਕਿਸੇ ਨੇ ਅਗਵਾ ਨਹੀਂ ਕੀਤਾ ਸੀ ਅਤੇ ਜਿਹੜੇ FIR ਵਿੱਚ ਆਰੋਪੀ ਸਨ, ਉਹ ਨਿਰਦੋਸ਼ ਸਨ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਸੁਮਿਤ ਅਤੇ ਆਮਨਾ ਨੂੰ ਗ੍ਰਿਫਤਾਰ ਕਰ ਲਿਆ। ਆਮਨਾ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ। ਹੁਣ ਦੋਸਤੋ, ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।